Hello friends, welcome back. ਅੱਜ ਇੱਕ ਨਵਾਂ ਜਿਹਾ ਡਿਜ਼ਾਈਨ ਬਣਾਈਏ। ਬਹੁਤ ਸੌਖੇ ਸੌਖੇ ਡਿਜ਼ਾਈਨ ਆ ਇਹ। ਇਹ ਮੈਂ ਦੋ ਰੰਗ ਨਾਲ ਬਣਾਉਣ ਲੱਗੀ ਹਾਂ। ਇੱਕ ਮੈਂ ਗ੍ਰੀਨ ਲੈ ਲਿਆ, ਵਾਈਟ ਲੈ ਲਿਆ। ਕੋਈ ਵੀ ਰੰਗ ਤੁਸੀਂ ਚੂਜ਼ ਕਰ ਸਕਦੇ ਆ, ਲਾਈਟ, ਡਾਰਕ। ਤੁਸੀਂ ਜ਼ਿਆਦਾ ਕਲਰ ਜਿੱਦਾਂ ਬਚੇ ਹੋਏ ਆ ਤੁਹਾਡੇ ਕੋਲ, ਥੋੜ੍ਹੀਆਂ ਉੱਨਾਂ, ਥੋੜ੍ਹੀਆਂ ਥੋੜ੍ਹੀਆਂ ਉੱਨਾਂ ਬਚੀਆਂ ਹੋਈਆਂ, ਆਹ ਦੇਖੋ ਮੇਰੇ ਕੋਲ ਜਿੱਦਾਂ ਇਹ ਬਚੀਆਂ ਹੋਈਆਂ, ਤੁਸੀਂ ਇਹਨਾਂ ਨੂੰ ਮਿਕਸ ਕਰਕੇ ਵੀ ਬਣਾ ਸਕਦੇ ਆ। ਪਹਿਲਾਂ ਅਸੀਂ ਇਹ ਸਿੱਖਦੇ ਹਾਂ ਕਿ ਇਹ ਲਾਈਨ ਕਿੱਦਾਂ ਬਣਾਉਣੀ, ਉਸ ਤੋਂ ਬਾਅਦ ਉਹ ਜਿਹੜੀਆਂ ਲਾਈਨਾਂ ਜਿਹੜਾ ਕਲਰ ਚੇਂਜ ਕਰਨਾ, ਉਹ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਆ। ਬਹੁਤ ਹੀ ਸੌਖਾ ਫਲੈਕਸੀਬਲ ਡਿਜ਼ਾਈਨ ਹੈ ਇਹ। ਆਹ ਦੇਖੋ, ਇੱਦਾਂ ਮੈਂ ਥੋੜ੍ਹਾ ਜਿਹਾ ਇਹਨੂੰ ਬੁਣ ਲਿਆ। ਥੋੜ੍ਹਾ ਜਿਹਾ ਇਹਨੂੰ ਬੁਣ ਕੇ ਨਾ ਫਿਰ ਅਸੀਂ ਬਣਾਉਂਦੇ ਹਾਂ। ਸਿਲਾਈ ਜਿਹੜੀ ਆ ਇਹ ਸਿੱਧੀ ਬਣਾ ਲੈਣੀ ਆ। ਇੱਥੋਂ ਇਹ ਡਿਜ਼ਾਈਨ ਸਾਡਾ ਜਿਹੜਾ ਹੈਗਾ, ਇਹ ਪਹਿਲੀ ਸਿਲਾਈ ਸਿੱਧੀ ਆ ਗਈ, ਸਾਰੀ ਸਾਰੀ ਸਿੱਧੀ ਆਏਗੀ। ਦੂਸਰੀ ਸਿਲਾਈ ਪੁੱਠੇ ਪਾਸਿਓਂ ਇਹ ਸਾਰੀ ਪੁੱਠੀ ਆਣੀ ਆ। ਦੂਸਰੀ ਸਿਲਾਈ ਪੁੱਠੇ ਪਾਸਿਓਂ ਸਾਰੀ ਜਿਹੜੀ ਆ ਉਹ ਪੁੱਠੀ ਆ ਜਾਣੀ ਆ। ਜੀ, ਹੁਣ ਅਸੀਂ ਆ ਗਏ ਜੀ ਆਪਣੀ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਜਿਹੜੀ ਆ ਉਹ ਸਾਡੀ ਇਹ ਆ ਗਈ ਹੈ। ਇਹਦੇ 'ਚ ਅਸੀਂ ਧਾਗਾ ਲਗਾ ਲਿਆ ਆਪਣਾ। ਪਹਿਲਾ ਕੁੰਡਾ ਐਜ ਸਟਿਚ ਸੀਗਾ, ਐਜ ਸਟਿਚ ਆ ਸਾਡਾ, ਇਹਨੂੰ ਅਸੀਂ ਬੁਣ ਲਿਆ ਪਹਿਲੇ ਕੁੰਡੇ ਨੂੰ। ਦੂਸਰਾ ਕੁੰਡਾ ਜਿਹੜਾ ਆ ਉਹ ਵਾਈਟ ਖਾਲੀ ਚੱਕ ਲੈਣਾ, ਵਾਈਟ ਕਲਰ ਦਾ, ਬੇਸ ਕਲਰ ਦਾ ਖਾਲੀ ਚੱਕ ਲੈਣਾ। ਔਰ ਅਗਲਾ ਜਿਹੜਾ ਹੈਗਾ ਆ ਉਹਦੇ ਕੀ ਕਰਨੇ ਆ, ਉਹਦੇ ਤਿੰਨ ਕੁੰਡੇ ਬਣਾਉਣੇ, ਇੱਕ ਦੇ ਤਿੰਨ ਬਣਾਉਣੇ। ਸਿੱਧਾ ਬੁਣਿਆ, ਵਲ ਪਾਇਆ, ਸਿੱਧਾ ਬੁਣਿਆ, ਤਿੰਨ ਕੁੰਡੇ ਬਣ ਗਏ। ਫਿਰ ਇੱਕ ਖਾਲੀ ਚੱਕ ਲਿਆ, ਫਿਰ ਇੱਕ ਦੇ ਤਿੰਨ ਬਣਾਏ, ਵਲ ਪਾ ਕੇ ਤਿੰਨ ਬਣਾਤੇ। ਫਿਰ ਇੱਕ ਖਾਲੀ ਚੱਕਿਆ, ਫਿਰ ਇੱਕ ਦੇ ਤਿੰਨ ਬਣਾਤੇ ਗ੍ਰੀਨ ਕਲਰ ਦੇ ਨਾਲ, ਮਤਲਬ ਦੂਸਰੇ ਕਲਰ ਦੇ ਨਾਲ, ਜਿਹੜਾ ਵੀ ਕਲਰ ਤੁਸੀਂ ਯੂਜ਼ ਕਰ ਰਹੇ ਆ ਉਹਦੇ ਵਿੱਚ। ਇੱਦਾਂ ਦੇਖੋ ਇਹ ਬਣਾਤਾ ਸੀ, ਖਾਲੀ ਚੱਕ ਲਿਆ, ਫਿਰ ਇੱਕ ਦੇ ਤਿੰਨ ਸਿੱਧਾ ਸਿੱਧਾ ਹੀ ਬੁਣ ਕੇ, ਔਰ ਇੱਕ ਖਾਲੀ ਚੱਕਿਆ ਸੀ ਔਰ ਇੱਕ ਦੇ ਫਿਰ ਤਿੰਨ ਬਣਾਏ ਵਲ ਪਾ ਕੇ, ਫਿਰ ਸਿੱਧਾ ਬੁਣਨਾ, ਫਿਰ ਖਾਲੀ ਚੱਕਣਾ, ਫਿਰ ਇੱਕ ਦੇ ਤਿੰਨ ਬਣਾਉਣੇ, ਖਾਲੀ ਚੱਕਿਆ, ਇੱਕ ਦੇ ਤਿੰਨ ਬਣਾਏ। ਇੱਦਾਂ ਅਸੀਂ ਇਹਦੇ ਵਿੱਚ ਇਹ ਚੀਜ਼ ਪਾ ਲਈ। ਬਹੁਤ ਸੌਖਾ ਜਿਹਾ ਸਿੰਪਲ ਜਿਹਾ ਡਿਜ਼ਾਈਨ ਬਣਨਾ ਇਹ, ਮਤਲਬ ਜਲਦੀ ਜਲਦੀ ਬਣਨ ਵਾਲਾ। ਬਸ ਆਹੀ ਹੈਗਾ ਜਿਹੜਾ ਬਣਾਉਣਾ ਅਸੀਂ। ਇਹਨੂੰ ਅਸੀਂ ਇੱਧਰ ਰੱਖਣਾ। ਇਹ ਆ ਗਏ, ਇੱਕ ਦੇ ਤਿੰਨ ਬਣਾਈ ਜਾਣੇ, ਇੱਕ ਖਾਲੀ ਚੱਕੀ ਜਾਣਾ। ਇਹ ਦੇਖੋ, ਇਹਦੇ ਤਿੰਨ ਬਣਾ ਲੈ, ਇਹ ਅਸੀਂ ਖਾਲੀ ਚੱਕ ਲਿਆ। ਐਜ ਸਟਿਚ ਵੀ ਖਾਲੀ ਚੱਕ ਸਕਦੇ ਹਾਂ, ਮਤਲਬ ਖਾਲੀ ਬੁਣ ਸਕਦੇ ਹਾਂ।
ਦੇਖੋ ਜੀ, ਇਹ ਤੀਸਰੀ ਸਿਲਾਈ ਸਾਡੀ ਇਸ ਤਰ੍ਹਾਂ ਪੈ ਗਈ, ਤੀਸਰੀ ਸਿਲਾਈ ਪੈ ਗਈ ਸਾਡੀ। ਇਹ ਦੇਖੋ, ਹੁਣ ਅਸੀਂ ਆ ਗਏ ਚੌਥੀ ਸਿਲਾਈ ਤੇ। ਚੌਥੀ ਸਿਲਾਈ ਜਿਹੜੀ ਆ, ਉਹਦੇ ਵਿੱਚ ਕੀ ਕਰਨਾ? ਉਹਦੇ ਵਿੱਚ ਅਸੀਂ ਇਹ ਦੇਖੋ, ਇਹ ਜਿਹੜਾ ਕੁੰਡਾ ਹੈ, ਇਹ ਤਾਂ ਐਜ ਸਟਿਚ ਆ, ਇਹਨੂੰ ਅਸੀਂ ਐਜ਼ it is ਬੁਣ ਲੈਂਦੇ। ਖਾਲੀ ਵਾਲੇ ਨੂੰ ਧਾਗਾ ਉਧਰ ਹੀ ਰੱਖਣਾ ਹੈ, ਖਾਲੀ ਵਾਲੇ ਨੂੰ ਖਾਲੀ ਚੱਕ ਲੈਣਾ। ਇਹ ਦੇਖੋ, ਔਰ ਇਹ ਜਿਹੜੇ ਤਿੰਨ ਹੈਗੇ ਆ, ਇਹਨਾਂ ਨੂੰ ਤਿੰਨਾਂ ਨੂੰ ਅਸੀਂ ਸਿੱਧਾ ਬੁਣਨਾ, ਤਿੰਨਾਂ ਨੂੰ ਸਿੱਧਾ ਬੁਣਨਾ। ਖਾਲੀ ਵਾਲੇ ਨੂੰ ਖਾਲੀ ਚੱਕਣਾ, ਧਾਗਾ ਉਧਰ ਹੀ ਰਹਿਣਾ, ਧਾਗਾ ਆਪਣੇ ਵੱਲ ਅੱਗੇ ਪਿੱਛੇ ਨਹੀਂ ਕਰਨਾ। ਇਹਨੂੰ ਪਿੱਛੋਂ ਦੀ ਬੁਣ ਕੇ, ਇਹ ਦੇਖੋ ਐਦਾਂ, ਫੇਰ ਖਾਲੀ ਚੱਕਿਆ ਔਰ ਅਸੀਂ ਇਹਦੇ ਵਿੱਚ ਪਿੱਛੋਂ ਦੀ ਸਿੱਧਾ ਬੁਣ ਦਿੱਤਾ। ਫੇਰ ਖਾਲੀ ਚੱਕਿਆ, ਫੇਰ ਅਸੀਂ ਤਿੰਨਾਂ ਨੂੰ ਪਿੱਛੋਂ ਦੀ ਸਿੱਧਾ ਬੁਣ ਦਿੱਤਾ। ਇਹ ਦੇਖੋ, ਇਹ ਚੀਜ਼ ਆਈ ਹੈ। ਫੇਰ ਆ ਗਏ, ਖਾਲੀ ਚੱਕਿਆ ਔਰ ਜਿਹੜੇ ਤਿੰਨ ਬਣੇ ਸੀ ਸਾਡੇ, ਇਹਨਾਂ ਨੂੰ ਪਿੱਛੋਂ ਦੀ ਅਸੀਂ ਸਿੱਧਾ ਬੁਣ ਦਿੱਤਾ, ਖਾਲੀ ਚੱਕਿਆ। ਉਹ ਚਿੱਟੇ ਨੂੰ ਨਾਲ ਹੀ ਲਿਆਂਦੇ ਜਾਣਾ ਆ। ਇਹਦੇ ਵਿੱਚ ਤਿੰਨਾਂ 'ਚ ਦੇਖ ਲਿਓ, ਕੋਈ ਟਾਈਟ ਹੋ ਕੇ ਕਿਤੇ ਥੱਲੇ ਨਾ ਡਿੱਗ ਜਾਏ। ਇਹ ਦੇਖੋ, ਇੱਦਾਂ ਖਾਲੀ, ਇਹ ਫੇਰ ਪਿੱਛੋਂ ਧਾਗਾ ਉਧਰ ਰਹਿਣਾ ਆ। ਧਾਗਾ ਜਦੋਂ ਤੁਸੀਂ ਖਾਲੀ ਵੀ ਚੱਕ ਰਹੇ ਹੋ, ਉਹਨੂੰ ਉਹਦੇ ਉੱਪਰੋਂ ਦੀ ਲੰਘਾ ਦੇਣਾ, ਧਾਗੇ ਨੂੰ ਉਹਦੇ ਉੱਪਰੋਂ ਦੀ ਲੰਘਾ ਦੇਣਾ। ਇਹ ਦੇਖੋ, ਇਹ ਚੀਜ਼ ਜਾ ਰਹੀ ਹੈ। ਬਹੁਤ ਹੀ ਸਿੰਪਲ ਸਿੱਧਾ ਪੁੱਠਾ ਹੀ ਆ ਸਾਡਾ, ਜਦੋਂ ਚੱਲਦਾ ਹੀ ਪਿਆ। ਸਿੱਧਾ ਪੁੱਠਾ ਬੁਣ ਕੇ ਹੀ ਬਹੁਤ ਸੋਹਣਾ ਨਵਾਂ ਡਿਜ਼ਾਈਨ ਬਣ ਜਾਣਾ। ਇਹ ਦੇਖੋ, ਇਹ ਚੀਜ਼ ਗਈ, ਇਹ ਗਈ, ਇਹਨੂੰ ਖਾਲੀ ਲਿਆ, ਬਸ। ਇਹ ਸਾਰੀ ਸਿਲਾਈ ਜਿਹੜੀ ਆ ਇਸੇ ਤਰੀਕੇ ਨਾਲ ਪੈ ਜਾਣੀ ਹੈ। ਇਹ ਆ ਗਿਆ, ਇਹ ਖਾਲੀ ਵਾਲਾ ਖਾਲੀ ਆ ਗਿਆ। ਲਾਸਟ ਵਾਲਾ ਅਸੀਂ ਜਿਹੜਾ ਆ, ਉਹਨੂੰ ਅਸੀਂ ਇੱਦਾਂ ਇਹਨੂੰ ਆਪਣੇ ਵੱਲ ਧਾਗਾ ਕਰਕੇ ਉਹਨੂੰ ਅਸੀਂ ਪੁੱਠਾ ਬੁਣ ਲੈਣਾ। ਲਾਸਟ ਮਤਲਬ ਸਾਡਾ ਜਿਹੜਾ ਐਜ ਸਟਿਚ ਸੀਗਾ। ਇਹ ਦੇਖੋ ਜੀ, ਇਹ ਦੇਖੋ, ਇੱਦਾਂ ਆ ਗਿਆ। ਹੁਣ ਕੀ ਕਰਨਾ? ਹੁਣ ਬੇਸ ਕਲਰ ਜਿਹੜਾ ਚਿੱਟਾ ਹੈਗਾ, ਉਹਦੇ ਨਾਲ ਅਸੀਂ ਇਹਨੂੰ ਬੁਣ ਲੈਣਾ। ਉਹਦੇ ਨਾਲ ਅਸੀਂ ਇਹਨੂੰ ਸਿੱਧਾ ਸਿੱਧਾ ਬੁਣ ਲੈਣਾ। ਇਹ ਦੇਖੋ, ਇਹ ਸਾਰੀ ਸਿਲਾਈ ਸਿੱਧੀ ਪਾ ਦੇਣੀ। ਅਗਲੀ ਸਿਲਾਈ ਜਿਹੜੀ ਆ, ਉਹ ਸਾਰੀ ਸਿੱਧੀ ਪਾ ਦੇਣੀ ਹੈ। ਇਹ ਦੇਖੋ, ਇਹ ਚੀਜ਼ ਬਣੀ। ਇਹ ਦੇਖੋ, ਇਹ ਸਾਰੀ ਸਿਲਾਈ ਸਿੱਧੀ। ਜੀ, ਇੱਦਾਂ ਬਣ ਗਿਆ ਇਹ, ਇੱਦਾਂ ਬਣਿਆ। ਹੁਣ ਪੁੱਠੀ ਸਿਲਾਈ ਜਿਹੜੀ ਆ, ਉਹ ਸਾਰੀ ਪੁੱਠੀ ਪੈਣੀ ਆ। ਮਤਲਬ ਇਹ ਦੋ ਸਿਲਾਈਆਂ ਜਿਹੜੀਆਂ ਵਿੱਚ ਪਲੇਨ ਆ ਗਈਆਂ, ਇਹ ਪੁੱਠੀ ਸਿਲਾਈ ਸਾਰੀ ਪੁੱਠੀ ਪਾ ਦੇਣੀ ਆ।
ਦੇਖੋ ਜੀ, ਕਿੰਨਾ ਲਵਲੀ, ਕਿੰਨਾ ਸੋਹਣਾ ਲਵਲੀ ਡਿਜ਼ਾਈਨ ਬਣ ਗਿਆ। ਦੇਖੋ, ਹੁਣ ਤੁਸੀਂ ਇਹਦੇ ਵਿੱਚ ਕੀ ਕਰ ਸਕਦੇ, ਧਾਗਾ ਚੇਂਜ ਵੀ ਕਰ ਸਕਦੇ ਆ ਜਾਂ ਫਿਰ ਇਹੀ ਧਾਗੇ ਨੂੰ ਬਣਾ ਸਕਦੇ ਆ ਕਿਸੇ ਵੀ, ਲੇਕਿਨ ਉਹਨੂੰ ਥੋੜੀ ਉਹਦੀ ਪੋਜੀਸ਼ਨ ਚੇਂਜ ਕਰਨੀ ਆ। ਮੈਂ ਇਹਦੇ ਨਾਲ ਹੀ ਗ੍ਰੀਨ ਨਾਲ ਹੀ ਬਣਾਉਣੀ ਆ, ਜਦੋਂ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ ਮੈਂ ਉੱਪਰੋਂ ਚੇਂਜ ਕਰ ਦੂੰਗੀ ਧਾਗੇ। ਇਹ ਦੇਖੋ, ਇਹ ਮੇਰਾ ਬੁਣਿਆ। ਹੁਣ ਇਹ ਜਿਹੜਾ ਅਸੀਂ ਦੇਖੋ ਇਹ ਖਾਲੀ ਚੱਕਿਆ ਸੀਗਾ ਇਹ ਵਾਲਾ, ਪਹਿਲਾਂ ਇੱਕ ਦੇ ਤਿੰਨ ਬਣਾਏ ਸੀ, ਹੁਣ ਅਸੀਂ ਜਿਹੜਾ ਖਾਲੀ ਚੱਕਿਆ ਸੀਗਾ ਹੁਣ ਉਹਦੇ ਤੇ ਅਸੀਂ ਇੱਕ ਦੇ ਤਿੰਨ ਬਣਾ ਦੇਣੇ ਆ। 1, 2, 3। ਔਰ ਇਹ ਜਿੱਥੇ ਅਸੀਂ ਬੁਣਿਆ ਹੋਇਆ ਸੀ ਇਹਨੂੰ ਖਾਲੀ ਚੱਕ ਲੈਣਾ, ਉਹ ਮਤਲਬ ਪੋਜੀਸ਼ਨ ਉਹਦੀ ਚੇਂਜ ਕਰ ਦੇਣੀ ਆ। ਇਹ ਦੇਖੋ, ਇਹਨੂੰ ਖਾਲੀ ਚੱਕ ਲਿਆ, ਜਿੱਥੇ ਖਾਲੀ ਸੀਗਾ ਉਹਦੇ ਤੇ ਡਿਜ਼ਾਈਨ ਬਣਾ ਦਿੱਤਾ। ਬਸ ਆਹੀ ਸਿੰਪਲ ਜਿਹਾ ਡਿਜ਼ਾਈਨ ਹੈ ਜੀ। ਬਣਾ ਕੇ ਮੈਂ ਤੁਹਾਨੂੰ ਦਿਖਾਉਂਗੀ ਕਿੱਦਾਂ ਦਾ ਬਣਿਆ, ਕੀ ਬਣਿਆ। ਇਹ ਜਾ ਰਿਹਾ ਦੋ ਕਲਰ ਜਿੰਨੇ ਵੀ ਤੁਹਾਡੇ ਕੋਲ ਅਗਰ ਬਚੀਆਂ ਉੱਨਾਂ ਹੈਗੀਆਂ, ਥੱਲੇ ਸਵੈਟਰ, ਥੱਲੇ ਬਨੈਣ, ਛੋਟੀ ਬਨੈਣ ਬੱਚਿਆਂ ਲਈ ਬਣਾ ਸਕਦੇ ਆ ਤੁਸੀਂ, ਕੋਈ ਵੀ ਚੀਜ਼ ਬਣਾ ਸਕਦੇ ਹੋ ਉਹਦੇ ਨਾਲ। ਆਹ ਛੋਟਾ ਜਿਹਾ ਡਿਜ਼ਾਈਨ ਬਣਾ ਕੇ ਇਹ ਦੇਖੋ, ਬਸ ਇੱਦਾਂ ਬਣਾਈ ਜਾਣਾ ਤਿੰਨ ਤਿੰਨ ਦਾ। ਥੋੜਾ ਜਿਹਾ ਮੈਂ ਇਹਦੇ ਨਾਲ ਬਣਾਉਂਗੀ, ਫਿਰ ਮੈਂ ਧਾਗਾ ਚੇਂਜ ਕਰਕੇ ਤੁਹਾਨੂੰ ਦਿਖਾਉਂਗੀ ਕਿੱਦਾਂ ਬਣਿਆ, ਕੋਈ ਹੋਰ ਕਲਰ ਲਗਾ ਕੇ। ਇਹ ਦੇਖੋ, ਇਹ ਆ ਗਿਆ। ਔਰ ਲਾਸਟ ਵਾਲਾ ਜਿਹੜਾ ਆ ਉਹ ਅਸੀਂ ਸਿੱਧਾ ਬੁਣ ਲੈਣਾ। ਇਹ ਆ ਗਿਆ। ਠੀਕ ਹੈ ਜੀ। ਹੁਣ ਆ ਗਏ ਪੁੱਠੀ ਸਿਲਾਈ ਤੇ। ਵਿੱਚ ਕੀ ਕਰਨਾ, ਜਿਹੜਾ ਖਾਲੀ ਆ ਉਹਨੂੰ ਖਾਲੀ ਚੱਕਣਾ, ਜਿਹੜੇ ਤਿੰਨ ਸੀਗੇ ਉਹਨਾਂ ਦਾ ਅਸੀਂ ਪਿੱਛੋਂ ਦੀ, ਪਿੱਛੋਂ ਮਤਲਬ ਸਿੱਧੇ ਸਿੱਧੇ ਪਾਸੇ ਜਾਣਾ। ਆਹ ਦੇਖੋ, ਖਾਲੀ ਨੂੰ ਖਾਲੀ ਚੱਕ ਲੈਣਾ, ਧਾਗਾ ਉਹਦੇ ਉੱਪਰੋਂ ਦੀ ਪਲਟ ਕੇ ਨਾਲ ਹੀ ਆ ਜਾਣਾ। ਬਸ ਇਹੀ ਛੋਟਾ ਜਿਹਾ ਡਿਜ਼ਾਈਨ ਆ, ਤੁਸੀਂ ਬਣਾ ਕੇ ਦੇਖੋ ਜੀ। ਇਹ ਦੇਖੋ, ਮੈਂ ਪੂਰਾ ਬਣਾ ਕੇ ਦਿਖਾਉਂਗੀ ਕਿੱਦਾਂ ਬਣਿਆ। ਪੁੱਠੀ ਸਿਲਾਈ ਜਿਹੜੀ ਉਹ ਵੀ ਮਤਲਬ ਅਸੀਂ ਸਿੱਧੀ ਬੁਣਨੀ ਆ, ਧਾਗਾ ਇੱਧਰ ਨੂੰ ਨਹੀਂ ਲਿਆਉਣਾ, ਪੁੱਠੇ ਪਾਸੇ ਨਹੀਂ ਲਿਆਉਣਾ, ਇੱਧਰਲੀ ਸਾਈਡ ਨਹੀਂ ਕਰਨਾ, ਉੱਧਰ ਹੀ ਰਹਿਣ ਦੇਣਾ। ਬਹੁਤ ਸੋਹਣੇ ਕੰਬੀਨੇਸ਼ਨ, ਲਾਈਟ ਲਾਈਟ ਕਲਰ ਤੇ ਵੀ ਬਹੁਤ ਸੋਹਣਾ ਲੱਗਦਾ, ਬਹੁਤ ਪਿਆਰਾ ਲੱਗਦਾ ਡਿਜ਼ਾਈਨ। ਇਹ ਲਓ, ਬਣ ਗਿਆ।
ਜਿੱਦਾਂ ਮਰਜ਼ੀ ਪੈਟਰਨ ਇਹ ਤੁਸੀਂ ਸੈੱਟ ਕਰ ਲਓ, ਮਤਲਬ ਧਾਗੇ ਜਿੰਨੇ ਮਰਜ਼ੀ ਚੇਂਜ ਕਰ ਲਓ, ਜਾਂ ਇਹਦੇ ਹੀ ਦੋ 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 ਧਾਰੀਆਂ ਪਾ ਲਓ ਗ੍ਰੀਨ ਦੀਆਂ, ਬਾਕੀ ਫਿਰ ਦੋ ਹੋਰ ਕਿਸੇ ਦੀਆਂ, ਇਦਾਂ ਚੇਂਜ ਕਰ ਲਓ ਆਪਣੀ ਮਰਜ਼ੀ ਨਾਲ, ਜਿੱਧਰ ਮਰਜ਼ੀ ਤੁਸੀਂ ਇਹਨੂੰ ਫਲੈਕਸੀਬਲ ਨੂੰ ਕਰ ਸਕਦੇ ਆ। ਇਹ ਦੇਖੋ, ਇਹ ਗਿਆ, ਇਹ ਤਿੰਨ ਦਾ ਹੋ ਗਿਆ। ਲਾਸਟ ਜਿਹੜਾ ਸਾਨੂੰ ਅੱਗੇ ਲਿਆ ਕੇ ਫਿਰ ਅਸੀਂ ਇਹਨੂੰ ਕਰਨਾ ਪੈਣਾ। ਲਾਸਟ ਇਹ ਆ ਗਿਆ। ਇਹ ਦੇਖੋ ਜੀ, ਇਹ ਬਣ ਗਿਆ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਰੈਡੀਮੇਡ ਸਟਾਈਲ। ਮੈਂ ਬਣਾ ਕੇ ਨਾ ਥੋੜਾ ਜਿਹਾ ਹੋਰ ਉੱਪਰ ਬਣਾ ਕੇ ਦੂਸਰੇ ਕਲਰ ਨਾਲ ਤੁਹਾਨੂੰ ਦਿਖਾਣੀ ਆ। ਇਹ ਦੇਖੋ ਫਰੈਂਡਸ, ਇਹ ਕਿੰਨਾ ਸੋਹਣਾ ਬਣਿਆ। ਦੇਖੋ ਇਹ ਮੈਂ ਇਦਾਂ ਦੋ ਦੋ ਲਾਈਨਾਂ ਬਣਾਈਆਂ। ਫਿਰ ਮੈਂ ਤੁਹਾਨੂੰ ਮੈਂ ਤਾਂ ਇਸ ਕਰਕੇ ਬਣਾਇਆ ਕਿ ਗੈਪ ਤੋਂ ਬਾਅਦ ਅਗਰ ਬਣਾਓ ਤਾਂ ਕਿੱਦਾਂ ਲੱਗਦਾ। ਤੁਸੀਂ ਇਹ ਗੈਪ ਵੀ ਜ਼ਿਆਦਾ ਪਾ ਸਕਦੇ ਆ ਜਾਂ ਦੋ ਸਲਾਈਆਂ ਦਾ ਪਾ ਸਕਦੇ ਆ। ਇਹ ਜਿਹੜੀ ਲਾਈਨਸ ਆ, ਇੱਕ ਇੱਕ ਲਾਈਨ ਬਣਾ ਸਕਦੇ ਆ, ਮਤਲਬ ਇੱਕ ਇਹਦੀ ਬਣਾਤੀ, ਇੱਕ ਇਹ ਦੂਸਰੀ ਬਣਾਤੀ ਮਜੰਟਾ ਕਲਰ ਦੀ, ਜਾਂ ਫਿਰ ਇਹਦੀ ਬਣਾਤੀ। ਕਿਸੇ ਵੀ ਤਰੀਕੇ ਨਾਲ ਇਸ ਡਿਜ਼ਾਈਨ ਨੂੰ, ਸਿੰਪਲ ਡਿਜ਼ਾਈਨ ਨੂੰ ਤੁਸੀਂ ਮੋਲਡ ਕਰ ਸਕਦੇ ਆ। ਬਹੁਤ ਸੋਹਣਾ ਲੱਗਦਾ ਇਹ। ਦੇਖੋ, ਸਿੰਪਲ ਸਿੱਧਾ ਪੁੱਠਾ ਬੁਣ ਕੇ ਹੀ ਬਣਾਤਾ ਸੀ ਨਿੱਕਾ ਜਿਹਾ ਡਿਜ਼ਾਈਨ। ਬੜਾ ਪਿਆਰਾ, ਬੜਾ ਸੋਲਿਡ ਸੋਹਣਾ ਡਿਜ਼ਾਈਨ ਬਣਿਆ। ਇਹ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨੂੰ ਪਾ ਸਕਦੇ ਆ। ਜਿੱਦਾਂ ਨੀਚੇ ਨੀਚੇ ਬਣਾ ਲਓ ਮਲਟੀ ਕਲਰ ਦੇ ਨਾਲ, ਕੋਈ ਫਰੋਕ ਵਗੈਰਾ ਬਣਾਣੀ ਜਾਂ ਕੁਝ ਬਣਾਉਣਾ ਤਾਂ ਉਹਦੇ 'ਚ ਨੀਚੇ ਪਾ ਲਓ, ਉੱਪਰ ਪਲੇਨ ਬਣਾ ਦਿਓ। ਬੇਸ ਕਲਰ ਵੀ ਵਾਈਟ ਲਿਆ ਮੈਂ, ਤੁਸੀਂ ਕੋਈ ਵੀ ਲੈ ਸਕਦੇ ਆ। ਇਹਨਾਂ ਦੋਨਾਂ ਦਾ ਕੰਬੀਨੇਸ਼ਨ ਵੀ ਬਹੁਤ ਸੋਹਣਾ ਲੱਗ ਜਾਂਦਾ। ਤੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ।